ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਅ, ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਧਰਤੀ ਸ੍ਰੀ ਬਾਉਲੀ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਉੱਥੇ ਮੌਜੂਦ ਹਾਂ। ਤਾਂ ਸਾਢੇ ਚਾਰ ਸੌ ਸਾਲਾਂ ਸੰਬੰਧ ਦੇ ਵਿੱਚ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਤੋਂ ਜੋਤੀ ਜੋਤ ਦਿਵਸ ਅਤੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਜਿਹੜੀ ਹੈ ਸਾਢੇ ਚਾਰ ਸੌ ਸਾਲਾਂ ਤੇ ਨਗਰ ਕੀਰਤਨ ਅਤੇ ਹੋਰ ਦੀਵਾਨ ਲੰਗਰ ਵੀ ਜਿਹੜੇ ਆ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਹਾਜ਼ਰੀ ਇੱਥੇ ਸੰਗਤ ਨੇ ਭਰੀ ਹੈ। ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਦੇ ਆ ਕਿ ਕਿਵੇਂ ਦੇ ਪ੍ਰਬੰਧ ਨੇ ਤੇ ਕੀ ਉਹਨਾਂ ਦੀ ਪ੍ਰਸ਼ਾਸਨ ਨੂੰ ਅਤੇ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ। ਮੈਨੇਜਰ ਸਾਹਿਬ ਸਾਡੇ ਨਾਲ ਨੇ, ਪਰ ਉਸ ਤੋਂ ਪਹਿਲਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵੀ ਜਿਹੜੀ ਆ ਉਹ ਵਿਖਾ ਦਿੱਤੀ ਜਾਵੇ ਕਿ ਅਸੀਂ ਇਸ ਵੇਲੇ ਜਿਹੜਾ ਹੈ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਪੁੱਜ ਰਹੀ ਹੈ। ਤਾਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅ, ਦੇਸ਼ਾਂ ਵਿਦੇਸ਼ਾਂ ਸੰਗਤ, ਪੂਰੇ ਪੰਜਾਬ ਤੋਂ ਸੰਗਤ ਜਿਹੜੀ ਇੱਥੇ ਪਹੁੰਚੀ ਹੈ। ਤਾਂ ਅ, ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜੋ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋ ਸਾਢੇ ਚਾਰ ਸੌ ਸਾਲਾ ਇਹ ਜੋਤੀ ਜੋਤ ਦਿਹਾੜਾ ਸ਼ਤਾਬਦੀ ਮਨਾਈ ਜਾ ਰਹੀ ਹੈ, ਬੜੇ ਹੀ ਪਿਆਰ, ਉਤਸ਼ਾਹ, ਸ਼ਰਧਾ ਦੇ ਨਾਲ ਗੁਰਸਿੱਖ ਸੰਗਤਾਂ ਜੋ ਸਿੱਖੀ ਦਾ ਧੁਰਾ ਸ੍ਰੀ ਗੋਇੰਦਵਾਲ ਸਾਹਿਬ ਹੈ, ਜਿੱਥੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਕਲਯੁਗ ਦੇ ਜੀਵਾਂ ਦੇ ਵੱਡਾ ਪਰਉਪਕਾਰ ਕਰਦਿਆਂ ਇਹ ਚੁਰਾਸੀ ਪੌੜੀਆਂ ਵਾਲੀ ਸ੍ਰੀ ਬਾਉਲੀ ਸਾਹਿਬ ਜੀ ਲਗਾਉਣਾ ਕੀਤੀ, ਤਿਆਰ ਕਰਾਈ।
ਔਰ ਭੱਟ ਸਾਹਿਬਾਨਾਂ ਨੇ ਗੁਰਬਾਣੀ ਦੇ ਅੰਦਰ ਇਸ ਨਗਰ ਦੀ ਬਾਬਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਬਚਨ ਉਚਾਰਨ ਕੀਤੇ ਹਨ ਕਿ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਨਾਇਓ। ਵੀ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜੋ ਵਾਹਿਗੁਰੂ ਦੀ ਪੁਰੀ ਸੱਚਖੰਡ ਹੈ, ਉਹਦੇ ਸਮਾਨ ਇੱਕ ਧਰਤੀ ਦੇ ਉੱਪਰ ਬਿਆਸ ਦਰਿਆ ਦੇ ਕੰਢੇ ਤੇ ਇਹ ਸ੍ਰੀ ਗੋਇੰਦਵਾਲ ਸਾਹਿਬ ਨਗਰ ਵਸਾਇਆ, ਜਿਹਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ। ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਇੱਥੇ ਸਰੀਰ ਕਰਕੇ ਜਿੰਨਾ ਸਮਾਂ ਸਤਿਗੁਰੂ ਜੀ ਰਹੇ, ਉਹਨਾਂ ਨੇ ਬੇਅੰਤ ਕੌਤਕ ਮਹਾਰਾਜ ਜੀ ਨੇ ਇੱਥੇ ਕੀਤੇ ਹਨ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲਾਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਸਿੰਘਾਸਣ ਬਖਸ਼ਿਸ਼ ਕੀਤਾ ਅਤੇ ਆਪ ਸੱਚੇ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਅਮਰਦਾਸ ਜੀ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਹ ਗੁਰਤਾ ਗੱਦੀ ਦਾ ਸਿੰਘਾਸਣ ਗੁਰੂ ਰਾਮਦਾਸ ਜੀ ਨੂੰ ਬਖਸ਼ਿਸ਼ ਕਰਕੇ ਆਪ ਸਤਿਗੁਰੂ ਜੀ ਸੱਚਖੰਡ ਨੂੰ ਗਮਨ ਕਰ ਗਏ। ਇਹ ਜਿਹੜਾ ਜੋੜ ਮੇਲਾ, ਇਹ ਗੁਰੂ ਖਾਲਸੇ ਪੰਥ ਦੇ ਵੱਲੋਂ ਬੜੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਹਰ ਸਾਲ ਮਨਾਇਆ ਜਾਂਦਾ ਹੈ। ਪਰ ਐਤਕਾਂ ਜੋ ਸਾਢੇ ਚਾਰ ਸੌ ਸਾਲਾ ਇਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਜੋੜ ਮੇਲਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਜਿਹੜੇ ਗੁਰੂ ਕੇ ਚਰਨਾਂ ਨਾਲ ਜੁੜੇ ਹਨ, ਜਿਨ੍ਹਾਂ ਅੰਮ੍ਰਿਤ ਛਕਿਆ, ਉਹ ਵੱਡਿਆਂ ਭਾਗਾਂ ਵਾਲੇ ਹਨ। ਜਿਹੜੇ ਗੁਰੂ ਕੇ ਲੜ ਨਹੀਂ ਲੱਗੇ ਭਾਈ, ਉਹ ਐਸੇ ਮਹਾਨ ਦਿਹਾੜੇ ਤੇ ਆਪਾਂ ਦਰਸ਼ਨ ਕਰ ਰਹੇ ਹਾਂ। ਆਪਾਂ ਗੁਰੂ ਕੇ ਚਰਨਾਂ ਨਾਲ ਜੁੜੀਏ, ਅੰਮ੍ਰਿਤ ਛਕੀਏ, ਸੱਚੇ ਪਾਤਸ਼ਾਹ ਜੀ ਦੀ ਸਿੱਖੀ ਨੂੰ ਧਾਰਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ। ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਆਪਾਂ ਗੋਦ ਦਾ ਆਨੰਦ ਮਾਣਦੇ ਹਾਂ। ਉਹਨਾਂ ਦੇ ਚਰਨਾਂ ਵਿੱਚ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਬੈਠੇ ਹਾਂ। ਆਪ ਜੀ ਦੇ ਚੈਨਲ ਤੇ ਆਪ ਜੀ ਨੂੰ ਜੀ ਆਇਆਂ।
ਜੀ ਬਾਬਾ ਜੀ, ਕਿਸ ਤਰੀਕੇ ਦੇ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਅਤੇ ਆਪ ਜੀ ਵੱਲੋਂ, ਕਮੇਟੀ ਵੱਲੋਂ ਜੀ?
ਵੇਖੋ ਜੀ, ਇਸ ਗੁਰਦੁਆਰਾ ਸਾਹਿਬ ਵਿਖੇ ਰਿਹਾਇਸ਼ ਦੀ ਬਹੁਤ ਘੱਟ ਵਾ, ਰਿਹਾਇਸ਼ੀ ਕਮਰੇ ਬਹੁਤ ਘੱਟ ਆ। ਅਸੀਂ ਲੋਕਲ ਸੰਗਤਾਂ ਨੂੰ, ਜਿਨ੍ਹਾਂ ਦੇ ਸਕੂਲ ਵਾ ਲੋਕਲ, ਉਹਨਾਂ ਨੂੰ ਬੇਨਤੀ ਕਰਕੇ ਜਾਂ ਜਿਨ੍ਹਾਂ ਦੇ ਕੋਈ ਘਰਾਂ 'ਚ ਵਾ, ਇਹ ਸੰਗਤਾਂ ਨੂੰ ਕਰਕੇ ਤੇ ਅਸੀਂ ਬੇਨਤੀ ਕਰਕੇ ਉੱਥੇ ਕਮਰੇ ਲਏ ਹੋਏ ਆ
ਜੀ।
ਤੇ ਜਿਹੜੀ ਸੰਗਤਾਂ ਬਾਹਰੋਂ ਆਉਂਦੀਆਂ ਵਾ, ਉਹਨਾਂ ਨੂੰ ਉੱਥੇ ਬੜੇ ਵਧੀਆ ਤਰੀਕੇ ਨਾਲ ਸਾਡੇ ਬੰਦੇ ਲਾਏ ਹੋਏ ਮੁਲਾਜ਼ਮ, ਠਹਿਰਨ ਦਾ ਪ੍ਰਬੰਧ ਉਹਨਾਂ ਦਾ ਸਕੂਲਾਂ ਦੇ ਵਿੱਚ ਰਿਹਾਇਸ਼ ਦਾ ਕੀਤਾ ਜਾਊਗਾ ਦੂਸਰੇ ਬੰਨੇ ਜ਼ਮੀਨ ਦੀ ਗੱਲ ਆ ਜਾਓ ਕਿ ਪੈਂਹਠ ਕਿੱਲੇ ਜ਼ਮੀਨ ਅਸੀਂ ਸਰਕਾਰੀ ਅਫਸਰਾਂ ਕੋਲ ਲਿਖਾ ਕੇ ਲਿਆਏ, ਜਿਹੜੇ car park, scooter stand, cycle stand ਬਣ ਸਕੇ ਉਹ ਜ਼ਮੀਨ ਦੇ ਵਿੱਚ ਉਸੇ ਜ਼ਮੀਨ ਦੇ ਵਿੱਚ ਘੋੜ ਦੌੜ ਵੀ ਨਿਹੰਗ ਸਿੰਘ ਕਰਦੇ ਆ।
ਜੀ। ਜੀ।
ਉਸੇ ਜ਼ਮੀਨ ਦੇ ਵਿੱਚ ਕੁਝ ਹਿੱਸਾ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਲੰਗਰਾਂ ਲਾਉਣ ਨੂੰ ਦਿੱਤਾ ਵਾ।
ਜੀ।
ਜੇ ਆਪਾਂ ਪਾਰਕਿੰਗ ਦੀ ਗੱਲ ਕਰੀਏ, ਜਿਹੜੇ ਕਪੂਰਥਲੇ ਸਾਈਡ ਵੱਲੋਂ ਸੰਗਤ ਆ ਰਹੀ ਆ, ਉਹਨਾਂ ਦੇ ਇੱਕ ਮਹਾਂਪੁਰਸ਼ ਸੰਤਾਂ ਦੀ ਜ਼ਮੀਨ ਆ ਵੀਹ ਪੱਚੀ ਛੱਬੀ ਕਿੱਲੇ, ਉਹ ਅਸੀਂ ਉੱਥੇ ਪਾਰਕਿੰਗ ਬਣਾਈ ਆ, ਫਿਰ ਉੱਥੇ ਨਾਲ ਲੰਗਰ ਦਾ ਪ੍ਰਬੰਧ ਕੀਤਾ ਵਾ। ਇਹ ਖਡੂਰ ਸਾਹਿਬ ਵੱਲੋਂ ਸੱਤ ਅੱਠ ਕਿੱਲੇ ਜ਼ਿਮੀਂਦਾਰਾਂ ਕੋਲ ਜ਼ਮੀਨਾਂ ਲਈ ਆ, ਉੱਥੇ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਨੇ ਲੰਗਰ ਦਾ ਬਹੁਤ ਵੱਡੇ ਪੱਧਰ 'ਤੇ ਪ੍ਰਬੰਧ ਕੀਤਾ ਵਾ। ਜਿਹੜੀ ਫਤਿਹਾਬਾਦ ਵੱਲੋਂ ਸੰਗਤ ਆਉਂਦੀ ਆ, ਉੱਥੇ ਬਾਬਾ ਦਰਸ਼ਨ ਸਿੰਘ ਟਾਹਲਾ ਸਾਹਿਬ ਵਾਲੇ, ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਤੇ ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ ਉੱਥੇ ਲੰਗਰਾਂ ਦਾ ਪ੍ਰਬੰਧ ਕੀਤਾ ਵਾ। ਉਹ ਸਾਰੀ ਟ੍ਰੈਫਿਕ ਜਿਹੜੀ ਆ, ਵਹੀਕਲ ਆ, ਸਾਰੇ ਇੰਡਸਟਰੀ ਏਰੀਆ ਨੂੰ ਜਾ ਰਹੇ ਆ, ਜਿੱਧਰ ਜੇਲ੍ਹ ਆ ਉਧਰ ਨੂੰ ਜਾ ਰਹੇ ਆ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ- ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਸਾਨੂੰ ਸਖਤ ਆਦੇਸ਼ ਆ ਕਿ ਕਿਸੇ ਕਿਸਮ ਦੀ ਸੰਗਤ ਨੂੰ ਮੁਸ਼ਕਲ ਨਾ ਆ ਸਕੇ, ਬਹੁਤ ਵਧੀਆ ਸੁਚਾਰੂ ਢੰਗ ਨਾਲ ਤਰੀਕੇ ਨਾਲ ਹੀ ਪ੍ਰਬੰਧ ਜਿੰਨੇ ਨੇ ਕੀਤੇ ਹੋਏ ਆ। ਮੇਨ ਜਿਹੜਾ ਸਾਡਾ ਲੰਗਰ ਚੱਲ ਰਿਹਾ ਵਾ ਗੁਰਦੁਆਰਾ ਕੰਪਲੈਕਸ ਦੇ ਵਿੱਚ, ਦੂਸਰਾ ਲੰਗਰ ਦਮਦਮੀ ਟਕਸਾਲ ਦੇ ਮੁੱਖ ਸੇਵਾਦਾਰ ਬਾਬਾ ਹਰਨਾਮ ਸਿੰਘ ਜੀ ਧੂਮਾ ਚਲਾ ਰਹੇ ਆ, ਤੀਸਰਾ ਲੰਗਰ ਸੰਤ ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਚਲਾ ਰਹੇ ਆ, ਇੱਕ ਬਾਬਾ ਸਤਨਾਮ ਸਿੰਘ ਜੀ ਮ- ਇਹ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਨੇ ਲੰਗਰ ਲਾਇਆ ਵਾ। ਇਹ ਚਾਰ ਲੰਗਰ ਸਾਡੇ ਕੰਪਲੈਕਸ ਦੇ ਵਿੱਚ ਆ। ਜਿਹਨੂੰ ਬਾਹਰ ਚੱਲੀਏ, ਤਰਨਾ ਦਲ ਬਾਬਾ ਬਕਾਲਾ ਸਾਹਿਬ ਦਾ ਜਿਹੜਾ ਪੜਾਅ ਵਾ, ਉੱਥੇ ਸੰਤ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਨੇ ਬਹੁਤ ਵੱਡੇ ਪੱਧਰ ਤੇ ਲੰਗਰ ਲਾਇਆ ਵਾ, ਬਹੁਤ ਵੱਡੇ ਪੱਧਰ ਤੇ ਲੰਗਰ ਲਾਇਆ ਵਾ। ਤੇ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ ਸੰਗਤ ਨੂੰ। ਇੱਕ ਸਤਾਰਾਂ ਤਰੀਕ ਨੂੰ ਜਿਹੜਾ ਵਾ ਗੋਇੰਦਵਾਲ ਦੀ ਧਰਤੀ ਜਿਹੜੀ ਆ, ਇੱਥੋਂ ਜਲ ਗੁਰੂ ਅਮਰਦਾਸ ਖੜਦੇ ਸੀ ਤੇ ਗੁਰੂ ਅੰਗਦ ਸਾਹਿਬ ਦਾ ਇਸ਼ਨਾਨ ਖਡੂਰ ਸਾਹਿਬ ਕਰਾਉਂਦੇ ਸੀ। ਖਡੂਰ ਸਾਹਿਬ ਦੀ ਧਰਤੀ ਤੋਂ ਸਤਾਰਾਂ ਤਰੀਕ ਨੂੰ ਇੱਕ ਬੜਾ ਵੱਡਾ ਨਗਰ ਕੀਰਤਨ ਜਾਹੋ ਜਲਾਲ ਦੇ ਨਾਲ, ਜਿੱਥੇ ਹਾਥੀ ਘੋੜੇ ਜਿਹਨੇ ਵੀ ਸੰਤ ਮਹਾਂਪੁਰਸ਼ ਆ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੇ ਵਾਲੇ, ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਪੈਦਲ ਚੱਲ ਕੇ ਇਸ ਆਊਗਾ, ਕਿਉਂਕਿ ਇਹ ਰਸਤਾ ਉਹ ਆ ਜਿਸ ਰਸਤੇ ਗੁਰੂ ਅਮਰਦਾਸ ਸਾਹਿਬ ਨੇ ਬਾਰਾਂ ਸਾਲ ਜਲ ਦੀ ਸੇਵਾ ਕੀਤੀ ਆ ਤੇ ਖੁਸ਼ੀਆਂ ਲਈਆਂ ਗੁਰੂ ਅੰਗਦ ਸਾਹਿਬ ਦੀਆਂ, ਉਸ ਰਸਤੇ ਆਊਗਾ। ਮੇਰੀ ਸਮੂਹ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਅਮਰਦਾਸ ਸਾਹਿਬ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਜਿਹੜਾ ਵਾ ਗੋਇੰਦਵਾਲ ਦੀ ਧਰਤੀ ਤੇ ਮਨਾ ਰਹੇ ਹਾਂ ਆਪਾਂ, ਇਹ ਪੰਦਰਾਂ ਤਰੀਕ ਤੋਂ ਅੱਜ ਤੋਂ ਸਮਾਗਮ ਜਿਹੜੇ ਆਰੰਭ ਹੋ ਗਏ ਆ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੂੰ ਇਹਨਾਂ ਦੀ ਸਮਾਪਤੀ ਆ। ਹੁੰਮ ਹੁਮਾ ਕੇ ਪੁੱਜੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਤੁਹਾਡਾ ਮਹਾਰਾਜ ਗੁਰੂ ਅਮਰਦਾਸ ਤੁਹਾਡਾ ਜੀਵਨ ਸਫਲ ਕਰੇ, ਤੁਹਾਡਾ ਜਿਹੜਾ ਚੜ੍ਹਦੀ ਕਲਾ ਕਰੇ। ਇੱਕ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਐਸਐਸਪੀ ਤਰਨਤਾਰਨ ਨੂੰ, ਤੇ ਜੇ ਹੋਰ ਵੀ ਸਰਕਾਰੀ ਅਧਿਕਾਰੀ ਕੋਈ ਸੁਣਦਾ ਹੋਵੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਪੁਲਿਸ ਨੂੰ ਇਸ ਤਰੀਕੇ ਨਾਲ ਸਮਝਾ ਕੇ ਲਾਓ ਕਿ ਕਿਸੇ ਕਿਸਮ ਦੀ ਸੰਗਤ ਨੂੰ ਜਿਹੜਾ ਜਿਹੜੀ ਸੰਗਤ ਵੇਖੋ ਐਡੀ ਦੂਰੋਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣ ਆ ਰਹੀ ਆ, ਦਰਸ਼ਨ ਕਰ ਰਹੀ ਆ ਰਹੀ ਆ, ਉਹਨਾਂ ਨੂੰ ਵਹੀਕਲ ਗੱਡੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਕੋਈ ਨਾ ਆਵੇ।
ਤੇ ਉਹਨਾਂ ਦਾ ਕੋਈ ਸਿਸਟਮ ਦੇ ਨਾਲ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਇੱਕ ਟ੍ਰੈਫਿਕ ਬਾਨਵੇਂ ਚੱਲਦੀ ਰਹੇ, ਕੋਈ ਰੁਕਾਵਟ ਨਾ ਮਸਲੇ ਦੇ 'ਚ ਆਵੇ, ਇਸ ਹਿਸਾਬ ਨਾਲ ਉਹਨਾਂ ਦਾ ਪ੍ਰਬੰਧ ਕਰਨ ਪ੍ਰਸ਼ਾਸਨ ਦੇ ਜਿਹੜੇ ਨਾ ਕੁਝ ਥੋੜ੍ਹਾ ਜਿਹਾ ਮੇਰੀ ਉਹਨਾਂ ਨੂੰ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਤੇ ਐਸ ਐਸ ਪੀ ਸਾਹਿਬ ਨੂੰ ਬੇਨਤੀ ਆ ਵੀ ਆਪਣੇ ਅਫਸਰਾਂ ਨੂੰ ਡਿਊਟੀਆਂ ਜਿਹੜੀ ਮੁਲਾਜ਼ਮਾਂ ਦੇ ਲਾਉਣੇ ਉਹਨਾਂ ਨੂੰ ਹਦਾਇਤ ਕਰਕੇ ਲਾਉਣ ਵੀ ਇੱਕ ਬਾਨਵੇਂ ਰਾਹ ਚੱਲਦਾ ਜਾਵੇ ਹੌਲੀ ਹੌਲੀ। ਤੇ ਦੂਜੇ ਨੌਜਵਾਨਾਂ ਨੂੰ ਮੇਰੀ ਬੇਨਤੀ ਆ ਕਿ ਜਿਹੜੇ ਵੱਡੇ ਵੱਡੇ ਡੈਕ ਟੀ ਲਾ ਕੇ, ਸਟੀਰੀਓ ਲਾ ਕੇ ਉੱਚੀਆਂ ਆਵਾਜ਼ਾਂ ਕਰਦੇ ਆ, ਉਹ ਨਾ ਕਰਨ, ਕਿਉਂਕਿ ਨਿਮਾਣੇ ਹੋ ਕੇ ਗੁਰੂ ਦੇ ਘਰ ਜਾਈਦਾ ਵਾ। ਮਾਤਾ ਗੰਗਾ ਨਿਮਾਣੀ ਹੋ ਕੇ ਗਈ ਸੀ ਤੇ ਪੁੱਤਰ ਦਾ ਦਾ- ਦਾਤ ਲੈਣ ਬਾਬਾ ਬੁੱਢਾ ਸਾਹਿਬ ਦੇ ਕੋਲ। ਇਹ ਜਿਹੜੇ ਸ਼ੋਰ ਸ਼ਰਾਬਾ ਵਾ, ਇਹੋ ਜਿਹੇ ਨਾ ਕੋਈ ਹਰਕਤ ਕਰਨ, ਨਿਮਰਤਾ ਨਾਲ ਤੇ ਨਿਮਾਣੇ ਹੋ ਕੇ ਆਓ, ਗੁਰੂ ਅਮਰਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਮੇਰੀ ਇਹੋ ਇਹਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਇਹੋ ਜਿਹੀ ਹਰਕਤ ਨਾ ਕਰੋ ਜਿਹੜੀ ਗੁਰੂ ਮਹਾਰਾਜ ਦੇ ਘਰ ਸੰਗਤ ਮੱਥਾ ਟੇਕਣ ਆ ਰਹੀ ਹੈ। ਵੇਖੋ, ਇਲਾਕੇ ਦੀ, ਨਗਰ ਦੀ, ਇਲਾਕੇ ਦੀ, ਜ਼ਿਲ੍ਹੇ ਦੀ ਬਦਨਾਮੀ ਹੁੰਦੀ ਹੈ ਕਿ ਅਸੀਂ ਉਹ ਫਲਾਣੇ ਇਲਾਕੇ 'ਚ ਗਏ, ਸਾਡੇ ਨਾਲ ਇਹ ਹਰਕਤ ਹੋ ਗਈ। ਉਹਨਾਂ ਨੂੰ ਮੇਰੀ ਬੇਨਤੀ ਕੋਈ ਇਹੋ ਜਿਹੀ ਹਰਕਤ ਨਾ ਕਰੋ, ਸਗੋਂ ਸੰਗਤਾਂ ਦੀਆਂ ਖੁਸ਼ੀਆਂ ਲਓ, ਸੇਵਾ ਕਰੋ ਆਪਣੀ।